ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਉਚਾਰੀ ਹੋਈ ਬਾਣੀ ਸ੍ਰੀ sukhmani sahib ਜੀ ਦੇ ਬਾਰੇ, ਜਿਸ ਪਾਵਨ ਪਵਿੱਤਰ ਬਾਣੀ ਦਾ ਜਾਪ ਕਿਸ ਵਿਧੀ ਦੇ ਨਾਲ ਕਦੋਂ ਕਰਨਾ ਹੈ, ਕਿਹੜੀ ਅਸ਼ਟਪਦੀ ਦਾ ਜਾਪ ਰਾਤ ਵੇਲੇ ਕਰੀਏ, ਇਹ ਸਾਡੇ ਸਾਰੇ ਦੁੱਖ ਰੋਗ ਕੱਟੇ ਜਾਣ, ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਜਾਵੇ, ਸਾਡੀ ਕਿਸਮਤ ਚਮਕ ਜਾਵੇ, ਸਾਨੂੰ ਸਾਰੇ ਬੰਨਿਓ ਸੁੱਖ ਸਹੂਲਤਾਂ ਮਿਲ ਜਾਣ, ਕਿਸੇ ਚੀਜ਼ ਦੀ ਕੋਈ ਕਮੀ ਨਾ ਰਵੇ। ਕਿਉਂਕਿ ਸ੍ਰੀ sukhmani sahib ਜੀ ਦੀ ਬਾਣੀ ਇੱਕ ਅਜਿਹੀ ਬਾਣੀ ਹੈ, ਹਰੇਕ ਦੀ ਭਾਵਨਾ ਨੂੰ ਪੂਰਨ ਕਰਦੀ ਹੈ। ਜੇ ਕਿਸੇ ਨੂੰ ਧਨ ਦੀ ਕਮੀ ਹੈ ਤਾਂ ਉਸ ਨੂੰ ਧਨ ਮਿਲ ਜਾਂਦਾ ਹੈ। ਜੇ ਕਿਸੇ ਦਾ ਕੋਈ ਵੀ ਦੁੱਖ ਰੋਗ ਹੈ ਤਾਂ ਉਸ ਦਾ ਦੁੱਖ ਰੋਗ ਕੱਟਿਆ ਜਾਂਦਾ ਹੈ। ਜੇ ਕੋਈ ਆਪਣੇ ਬੱਚਿਆਂ ਦੇ ਲਈ ਭਾਵਨਾ ਲੈ ਕੇ ਇਹ ਬਾਣੀ ਪੜ੍ਹਦਾ ਹੈ ਤਾਂ ਮੇਰੇ ਪਾਤਸ਼ਾਹ ਜੀ ਉਸ ਦੀ ਭਾਵਨਾ ਪੂਰੀ ਕਰਦੇ ਨੇ। ਤਾਂ ਫਿਰ ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜ਼ਰੂਰ ਲਿਖ ਦੇਣਾ ਜੀ। ਸੰਗਤ ਜੀ, ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨਿੱਕੀ ਜਿਹੀ ਕਹਾਣੀ ਦੱਸਣ ਜਾ ਰਹੇ ਹਾਂ। ਕਹਾਣੀ ਨੂੰ ਪੂਰਾ ਅੰਤ ਤੱਕ ਸੁਣਨਾ। ਸਾਧ ਸੰਗਤ ਜੀ, ਇੱਕ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਪਰਿਵਾਰ ਤੇ ਉਹਨਾਂ ਦੀਆਂ ਦੋ ਧੀਆਂ ਸਨ। ਵੱਡੀ ਬੇਟੀ ਬਹੁਤ ਹੀ ਸਿਆਣੀ ਤੇ ਸਮਝਦਾਰ ਕੁੜੀ ਸੀ ਤੇ ਪੜ੍ਹਾਈ ਦੇ ਵਿੱਚ ਬਹੁਤ ਹੀ ਹੁਸ਼ਿਆਰ ਤੇ ਘਰ ਬਹੁਤ ਹੀ ਗਰੀਬੀ ਸੀ, ਪਰ ਸਰਕਾਰੀ ਸਕੂਲ ਦੇ ਵਿੱਚ ਵੀ ਪੜ੍ਹਦੀ ਹੋਈ ਬੱਚੀ ਬਹੁਤ ਹੀ ਪੜ੍ਹਾਈ 'ਚ ਹੁਸ਼ਿਆਰ ਸੀ। ਬੱਚੀਆਂ ਨੇ ਆਪਣੇ ਮਾਂ-ਬਾਪ ਦੇ ਨਾਲ ਉੱਦਾਂ ਹੀ ਗੁਜ਼ਾਰਾ ਕਰਨਾ ਸਿੱਖ ਲਿਆ, ਕਦੇ ਵੀ ਵੱਧ ਚੜ੍ਹ ਕੇ ਖਰਚਾ ਨਹੀਂ ਕੀਤਾ। ਜੇ ਛੋਟੀ ਨੇ ਕੁਝ ਮੰਗਣਾ ਵੀ ਤਾਂ ਵੱਡੀ ਨੇ ਉਸ ਨੂੰ ਸਮਝਾ ਲੈਣਾ, ਕਿਉਂਕਿ ਵੱਡੀ ਭੈਣ ਨੇ ਗਰੀਬੀ ਦੇਖੀ ਸੀ ਤੇ ਨਾ ਕਦੇ ਉਸਨੇ ਮਾਂ-ਬਾਪ ਨੂੰ ਤੰਗ ਕੀਤਾ ਅਤੇ ਨਾ ਹੀ ਛੋਟੀ ਨੂੰ ਕਦੇ ਤੰਗ ਕਰਨ ਦਿੱਤਾ। ਆਪ ਵੀ ਸਕੂਲ ਪੜ੍ਹੇ ਤੇ ਘਰ ਤੋਂ ਸਕੂਲ ਜਾਂਦੀ ਤੇ ਘਰ ਆ ਕੇ ਪੜ੍ਹਨਾ, ਘਰ ਤੋਂ ਸਕੂਲ ਤੇ ਸਕੂਲ ਤੋਂ ਘਰ ਸਿੱਧਾ ਵਾਪਸ ਆਉਣਾ ਤੇ ਘਰ ਆ ਕੇ ਵੀ ਪੜ੍ਹਨਾ। ਮਾਂ-ਬਾਪ ਦੇ ਨਾਲ ਕੰਮ ਧੰਦੇ ਕਰਵਾਉਣੇ, ਡੰਗਰ ਵੱਛਾ ਸਾਂਭਣਾ। ਮਾਂ ਬਾਣੀ ਪੜ੍ਹਦੀ ਸੀ ਤੇ ਵੱਡੀ ਬੇਟੀ ਵੀ ਬਾਣੀ ਪੜ੍ਹਨ ਲੱਗੀ। ਮਾਂ ਕੋਲੋਂ ਉਸਨੇ ਕਈ ਵਾਰ ਸੁਣਿਆ ਸੀ ਕਿ ਜੇ ਗੁਰੂ ਪਾਤਸ਼ਾਹ ਤੇ ਵਿਸ਼ਵਾਸ ਰੱਖ ਕੇ ਬਾਣੀ ਪੜ੍ਹੀਏ ਤਾਂ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਂਦੇ ਨੇ, ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਉਹ ਸਮਝਦਾਰ ਧੀ ਵੀ ਗਰੀਬੀ ਦੂਰ ਕਰਨਾ ਚਾਹੁੰਦੀ ਸੀ, ਇਸ ਲਈ ਉਸਨੇ ਅੰਮ੍ਰਿਤ ਵੇਲੇ ਹੀ ਉੱਠ ਪੈਣਾ ਤੇ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ, ਕਿਉਂਕਿ ਉਸਨੂੰ ਜਪਜੀ ਸਾਹਿਬ ਜੀ ਦੀ ਬਾਣੀ ਸਰਲ ਲੱਗਦੀ ਸੀ ਤੇ ਟਾਈਮ ਵੀ ਥੋੜ੍ਹਾ ਘੱਟ ਲੱਗਦਾ ਸੀ। ਤੇ ਨਾਲ ਨਾਲ ਉਸਨੇ sukhmani sahib ਜੀ ਦੀਆਂ ਦੋ ਅਸ਼ਟਪਦੀਆਂ ਪੜ੍ਹਨੀਆਂ।
ਕਿਉਂਕਿ ਮਾਂ ਦੇ ਨਾਲ ਕੰਮ ਕਰਵਾਉਣ ਤੋਂ ਬਾਅਦ ਉਸਨੇ ਸਕੂਲ ਵੀ ਜਾਣਾ ਹੁੰਦਾ ਸੀ। ਉਹ ਛੋਟੀ ਉਮਰ ਵਿੱਚ ਹੀ ਕੰਮ ਕਰਨ ਲੱਗ ਪਈ ਕਿਉਂਕਿ ਮਾਂ ਬਿਮਾਰ ਰਹਿੰਦੀ ਸੀ। ਇਸ ਕਰਕੇ ਕਈ ਜ਼ਿੰਮੇਵਾਰੀਆਂ ਘਰ ਦੀਆਂ ਉਸਨੇ ਸਾਂਭ ਲਈਆਂ। ਉਹ ਬੱਚੀ ਦਾ ਵਿਸ਼ਵਾਸ ਗੁਰੂ ਤੇ ਤੇ ਗੁਰਬਾਣੀ ਤੇ ਪੱਕਾ ਸੀ। ਉਹ ਜਿਹੜਾ ਕੰਮ ਵੀ ਕਰਦੀ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਦੀ। ਦਸਵੀਂ ਕਲਾਸ ਦੇ ਪੇਪਰ ਵੀ ਉਸਨੇ ਬੜੇ ਔਖੇ ਦਿੱਤੇ ਕਿਉਂਕਿ ਘਰ ਦੇ ਵਿੱਚ ਗਰੀਬੀ ਤੇ ਉਸਨੂੰ ਬੁਖਾਰ ਸੀ, ਪਰ ਫਿਰ ਵੀ ਉਹ sukhmani sahib ਜੀ ਦੀ ਅਸਟਪਦੀ ਪੜ੍ਹ ਕੇ ਪੇਪਰ ਦੇਣ ਬੈਠ ਜਾਂਦੀ। ਤਿੰਨ ਚਾਰ ਪੇਪਰ ਤਾਂ ਉਸਨੇ ਇਸੇ ਹਾਲਾਤ ਵਿੱਚ ਹੀ ਕੀਤੇ, ਪਰ ਪਰਮਾਤਮਾ ਤੇ ਵਿਸ਼ਵਾਸ ਕਰਨ ਤੇ ਉਹਦੀ ਮਿਹਨਤ ਸਦਕਾ ਉਹ ਜ਼ਿਲ੍ਹੇ ਵਿੱਚੋਂ ਫਸਟ ਆਈ। ਫਸਟ ਆਉਣ ਤੋਂ ਬਾਅਦ ਵੀ ਉਸਦੇ ਘਰ ਦੇ ਕੋਲ ਪੈਸੇ ਦੀ ਕਮੀ ਕਰਕੇ ਕੋਈ ਪੜ੍ਹਾਉਣ ਲਈ ਤਿਆਰ ਨਹੀਂ ਸੀ। ਸਗੋਂ ਉਹਨਾਂ ਦੀ ਗਰੀਬੀ ਦੇ ਕਾਰਨ ਉਸ ਕੁੜੀ ਵੱਲ ਸਾਰਿਆਂ ਦੀ ਨਿਗਾਹ ਸੀ ਕਿ ਆਪੇ ਇਸ ਦਾ ਮਾਂ-ਬਾਪ ਇਹਦਾ ਚੁੰਨੀ ਚੜਾਵਾ ਕਰ ਦੇਵੇ, ਪਰ ਬੱਚੀ ਹੋਣਹਾਰ ਸੀ ਤੇ ਪੜ੍ਹਨਾ ਚਾਹੁੰਦੀ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਲੋਕ ਰਿਸ਼ਤੇ ਪੁੱਛਣ ਆਉਂਦੇ ਨੇ, ਤਾਂ ਉਸਨੇ ਆਪਣੇ ਮਾਂ-ਬਾਪ ਨੂੰ ਕਿਹਾ ਕਿ ਕੁਝ ਵੀ ਹੋ ਜਾਵੇ, ਚਾਹੇ ਮੈਨੂੰ ਕੱਪੜਾ ਲੱਤਾ ਘੱਟ ਲੈ ਦਿਓ, ਪਰ ਮੇਰਾ ਵਿਆਹ ਨਾ ਕਰੋ। ਵਿਆਹ ਦੀ ਜਗ੍ਹਾ ਤੇ ਮੇਰੀ ਪੜ੍ਹਾਈ ਜ਼ਰੂਰ ਕਰਵਾ ਦਿਓ। ਉਹ ਇਹੀ ਅਰਦਾਸਾਂ ਬੇਨਤੀਆਂ ਵੀ ਬਾਣੀ ਪੜ੍ਹ ਕੇ ਪਰਮਾਤਮਾ ਦੇ ਅੱਗੇ ਕਰਦੀ ਕਿ ਪਰਮਾਤਮਾ ਕੋਈ ਵੀ ਐਸੀ ਬਿੱਧ ਬਣਾ ਦਿਓ ਕਿ ਮੇਰੀ ਪੜ੍ਹਾਈ ਪੂਰੀ ਹੋ ਜਾਵੇ। ਇਸੇ ਤਰ੍ਹਾਂ ਜਦੋਂ ਕਿਸੇ ਰੱਬ ਦੇ ਬੰਦੇ ਨੂੰ ਬੱਚੀ ਦੇ ਨੰਬਰਾਂ ਦਾ ਪਤਾ ਲੱਗਾ ਤਾਂ ਉਸਨੇ ਬੱਚੀ ਦੇ ਘਰ ਆ ਕੇ ਬੱਚੀ ਦੀ ਅਗਾਂਹ ਦੀ ਪੜ੍ਹਾਈ ਜਿਹੜੀ ਹੈ ਉਹ ਕਰਵਾਉਣ ਦਾ ਜ਼ਿੰਮਾ ਆਪਣੇ ਸਿਰ ਲੈ ਲਿਆ ਅਤੇ ਉਸਦੀ ਚੰਗੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਅਤੇ ਨਾਲ ਹੀ ਉਸਦੀ ਪੜ੍ਹਾਈ ਦਾ ਸਾਰਾ ਖਰਚਾ ਚੁੱਕਿਆ ਅਤੇ ਬੱਚੀ ਨੂੰ ਪੜ੍ਹਾਇਆ। ਬੱਚੀ ਵੀ ਬਹੁਤ ਹੋਣਹਾਰ ਸੀ, ਉਹਨੇ ਵੀ ਮਨ ਲਾ ਕੇ ਪੜ੍ਹਾਈ ਕੀਤੀ ਅਤੇ ਚੰਗੇ ਨੰਬਰ ਲੈਂਦੀ। ਇਹ ਸਭ ਦੇਖ ਉਸਦਾ ਜਿਹੜਾ ਵਿਸ਼ਵਾਸ ਸੀ ਉਹ ਹੋਰ ਪੱਕਾ ਹੋ ਗਿਆ, ਕਿਉਂਕਿ ਉਸਨੂੰ ਇੰਝ ਲੱਗਦਾ ਸੀ ਕਿ ਜਿਵੇਂ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਮੇਰੀ ਬਾਂਹ ਫੜੀ ਹੋਵੇ, ਉਹਨਾਂ ਨੇ ਹੀ ਇਸ ਰੱਬ ਦੇ ਬੰਦੇ ਨੂੰ ਘੱਲਿਆ ਹੋਵੇ। ਤਾਂ ਉਸ ਦਿਨ ਤੋਂ ਉਸਦਾ sukhmani sahib ਜੀ ਤੇ ਵਿਸ਼ਵਾਸ ਹੋਰ ਪੱਕਾ ਹੋ ਗਿਆ। ਉਸ ਨੂੰ ਜਦ ਦਿਨ ਦੇ ਵਿੱਚ ਜਦੋਂ ਟਾਈਮ ਲੱਗਦਾ ਉਦੋਂ ਹੀ ਉਹ sukhmani sahib ਜੀ ਦੀ ਬਾਣੀ ਪੜ੍ਹਦੀ। ਇੱਕ ਜਾਂ ਦੋ ਅਸ਼ਟਪਦੀਆਂ ਉਹ ਜ਼ਰੂਰ ਪੜ੍ਹ ਲੈਂਦੀ, ਚਾਹੇ ਰਾਤ ਨੂੰ ਸੌਣ ਲੱਗਿਆਂ ਹੀ ਉਸਨੂੰ ਕਿਉਂ ਨਾ ਬਾਣੀ ਦਾ ਜਾਪ ਕਰਨਾ ਪੈਂਦਾ, ਪਰ ਉਹ ਰਾਤ ਨੂੰ ਵੀ ਅਸ਼ਟਪਦੀ ਪਰ ਉਹ ਰਾਤ ਨੂੰ ਵੀ ਅਸ਼ਟਪਦੀ ਪੜ੍ਹ ਕੇ ਹੀ ਸੌਂਦੀ। ਪਰਮਾਤਮਾ ਦੀ ਮਿਹਰ ਸਦਕਾ ਉਹ ਜਿੰਨਾ ਚਿਰ ਪੜ੍ਹਦੀ ਰਹੀ, ਉਹ ਬਹੁਤ ਹੀ ਵਧੀਆ ਨੰਬਰਾਂ 'ਤੇ ਆਉਂਦੀ ਰਹੀ। ਉਹ ਬੱਚੀ ਘਰ ਦੀ ਗਰੀਬੀ ਦੂਰ ਕਰਨਾ ਚਾਹੁੰਦੀ ਸੀ। ਉਸਨੇ ਜਿਸ ਵੀ ਕੰਮ ਨੂੰ ਹੱਥ ਪਾਇਆ, ਸੰਗਤ ਜੀ, ਪਰਮਾਤਮਾ ਤੇ sukhmani sahib ਜੀ ਦੀ ਬਾਣੀ ਤੇ ਵਿਸ਼ਵਾਸ ਰੱਖ ਕੇ ਪਾਇਆ।
ਜਿਸ ਵਿੱਚ ਉਸ ਨੂੰ ਸਫਲਤਾ ਵੀ ਮਿਲੀ। ਕਰਦੇ ਕਰਦੇ ਬੱਚੀ ਇੱਕ ਦਿਨ ਵੱਡੀ ਅਫਸਰ ਬਣੀ, ਮਾਂ-ਬਾਪ ਦੀ ਗਰੀਬੀ ਕੱਟੀ ਤੇ ਉਹਨਾਂ ਦਾ ਨਾਮ ਰੋਸ਼ਨ ਕੀਤਾ। ਇਹਨੇ ਵਿਸ਼ਵਾਸ ਤੇ ਸੱਚਾਈ ਦੇ ਰਾਹ ਤੇ ਤੁਰ ਕੇ ਮਿਹਨਤ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ। ਉਸੇ ਤਰ੍ਹਾਂ ਹੀ ਇਸ ਬੱਚੀ ਨੇ ਆਪਣੀ ਛੋਟੀ ਭੈਣ ਨੂੰ ਪੜ੍ਹਾ ਕੇ ਨੌਕਰੀ ਤੇ ਲਵਾਇਆ, ਪੈਰਾਂ ਸਿਰ ਖੜ੍ਹਾ ਕੀਤਾ। ਉਸ ਤੋਂ ਬਾਅਦ ਹੀ ਇਸ ਬੱਚੀ ਨੇ ਆਪਣਾ ਵਿਆਹ ਕਰਵਾਇਆ ਤੇ ਅੱਜ ਵੀ ਉਸ ਦਾ sukhmani sahib ਜੀ ਦੀ ਬਾਣੀ ਤੇ ਅਟੁੱਟ ਵਿਸ਼ਵਾਸ ਹੈ। ਉਹ ਆਖਦੀ ਹੈ ਕਿ ਮੈਨੂੰ ਕਿੰਨਾ ਵੀ ਜ਼ਰੂਰੀ ਕੰਮ ਹੋਵੇ, ਭਾਵੇਂ ਮੇਰੇ ਕੋਲ ਟਾਈਮ ਹੋਵੇ ਜਾਂ ਨਾ ਹੋਵੇ, ਮੇਰੇ ਕੋਲੋਂ ਰੋਜ਼ ਸਾਰਾ ਪਾਠ ਹੋਵੇ ਜਾਂ ਨਾ ਹੋਵੇ, ਪਰ sukhmani sahib ਜੀ ਨੂੰ ਨਹੀਂ ਛੱਡ ਸਕਦੀ। ਮੈਂ ਦਿਨ ਵਿੱਚ ਮੇਰੇ ਕੋਲੋਂ ਇੱਕ ਜਾਂ ਦੋ ਅਸ਼ਟਪਦੀਆਂ ਹੋਣ ਤਾਂ ਮੈਂ ਓਨੀਆਂ ਹੀ ਕਰ ਲੈਂਦੀ ਹਾਂ। ਮੈਂ ਬਾਣੀ ਪੜ੍ਹਦੀ ਜ਼ਰੂਰ ਹਾਂ। ਹੁਣ ਮੈਂ ਰੋਟੀ ਖਾਵਾਂ ਨਾ ਖਾਵਾਂ, ਹੋਰ ਕੋਈ ਕੰਮ ਕਰਾਂ ਨਾ ਕਰਾਂ, ਪਰ ਬਾਣੀ ਤੋਂ ਬਗੈਰ ਮੈਂ ਨਹੀਂ ਰਹਿੰਦੀ। ਤੇ ਇਸੇ ਤਰ੍ਹਾਂ ਹੀ ਮੇਰਾ ਪਾਠ ਜਿਹੜਾ ਹੈ ਉਹ ਸੰਪੂਰਨ ਹੋ ਜਾਂਦਾ ਹੈ। ਭਾਵ ਉਹ ਦਸ ਦਿਨ ਵਿੱਚ ਹੋਵੇ, ਭਾਵੇਂ ਬਾਰਾਂ ਦਿਨ ਵਿੱਚ ਹੋਵੇ, ਪਰ ਮੈਂ ਇੱਕ ਪਾਠ ਸੰਪੂਰਨ ਕਰ ਲੈਂਦੀ ਹਾਂ। ਤੇ ਹੁਣ ਤਾਂ ਮੈਂ ਕੋਈ ਵੀ ਕੰਮ ਭੁੱਲ ਸਕਦੀ ਹਾਂ, ਪਰ sukhmani sahib ਜੀ ਨੂੰ ਨਹੀਂ ਭੁੱਲਦੀ। ਤਾਂ ਸਾਧ ਸੰਗਤ ਜੀ, ਇਹ ਕਹਾਣੀ ਤੋਂ ਆਪਾਂ ਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਜੇ ਸਾਡੇ ਕੋਲ ਵੀ ਟਾਈਮ ਦੀ ਕਮੀ ਹੈ ਕੰਮਾਂ ਕਾਰਾਂ ਦੇ ਕਰਕੇ, ਤਾਂ ਅਸੀਂ ਵੀ sukhmani sahib ਜੀ ਦੀ ਬਾਣੀ ਨੂੰ ਦੋ ਭਾਗਾਂ ਦੇ ਵਿੱਚ ਵੰਡ ਕੇ ਕਰ ਸਕਦੇ ਹਾਂ। ਬਾਰਾਂ ਬਾਰਾਂ ਅਸ਼ਟਪਦੀਆਂ ਕਰ ਸਕਦੇ ਹਾਂ ਜਾਂ ਫਿਰ ਦੋ ਦੋ ਅਸ਼ਟਪਦੀਆਂ ਕਰਕੇ ਵੀ ਪਾਠ ਨੂੰ ਸੰਪੂਰਨ ਕਰ ਸਕਦੇ ਹਾਂ। ਪੰਚਮ ਪਾਤਸ਼ਾਹ ਜੀ ਦੀ ਇਸ ਬਾਣੀ ਦਾ ਜਾਪ ਕਰਨ ਦੇ ਲਈ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪਾਬੰਦੀ ਨਹੀਂ ਹੈ। ਅਸੀਂ ਜੇ ਸਾਰਾ ਪਾਠ ਇੱਕ ਦਿਨ ਵਿੱਚ ਸੰਪੂਰਨ ਕਰੀਏ ਤਾਂ ਸਾਨੂੰ ਸਵਾ ਘੰਟਾ ਲੱਗਦਾ ਹੈ ਤੇ ਹੌਲੀ-ਹੌਲੀ ਸਾਡਾ ਅਭਿਆਸ ਹੋ ਜਾਂਦਾ ਹੈ। ਪਰ ਜੇਕਰ ਅਸੀਂ ਸਵਾ ਘੰਟਾ ਨਹੀਂ ਕਰ ਸਕਦੇ ਤਾਂ ਅਸੀਂ ਇੱਕ ਇੱਕ ਦੋ ਦੋ ਅਸ਼ਟਪਦੀਆਂ ਕਰਕੇ ਵੀ ਬਾਣੀ ਪੜ੍ਹ ਸਕਦੇ ਹਾਂ। ਤੇ ਜੇਕਰ ਤੁਹਾਡਾ ਦਿਨ ਭਰ ਟਾਈਮ ਨਹੀਂ ਲੱਗਾ ਤਾਂ ਤੁਸੀਂ ਰਾਤ ਨੂੰ ਇੱਕ ਅਸ਼ਟਪਦੀ ਪੜ੍ਹ ਕੇ ਉਸ ਦੇ ਅਰਥ ਸਮਝ ਕੇ ਆਪਦੇ ਜੀਵਨ ਦੇ ਵਿੱਚ ਬਦਲਾਵ ਲਿਆ ਸਕਦੇ ਹੋ। ਜਿੱਦਣ ਤੋਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਉਦਣ ਤੋਂ ਹੀ ਸਾਡੇ ਭਾਗ ਬਦਲ ਜਾਣਗੇ, ਸਾਡੇ ਜੀਵਨ ਦੀਆਂ ਨੜਿਨਵੇਂ ਪ੍ਰਤੀਸ਼ਤ ਮੁਸ਼ਕਲਾਂ ਖਤਮ ਹੋ ਜਾਣਗੀਆਂ। ਕਿਉਂਕਿ ਜਦੋਂ ਅਸੀਂ ਕਿਸੇ ਚੰਗੇ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਸਾਡੀ ਸੋਚ ਵੀ ਪੋਜ਼ੀਟਿਵ ਹੋ ਜਾਂਦੀ ਹੈ। ਜਿਹੋ ਜਿਹੇ ਅਸੀਂ ਕੰਮ ਕਰਦੇ ਹਾਂ, ਸਾਡੇ ਵਿਚਾਰ ਵੀ ਇਹੋ ਜਿਹੇ ਹੀ ਹੋ ਜਾਂਦੇ ਹਨ।
ਜੇਕਰ ਤੁਸੀਂ ਬਾਣੀ ਦੇ ਨਾਲ ਜੁੜੋਗੇ ਤਾਂ ਮੈਂ ਵਾਹਿਗੁਰੂ ਜੀ ਤੇ ਪੂਰਨ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਤੁਹਾਡੇ ਵਿਚਾਰਾਂ ਦੇ ਵਿੱਚ ਬਹੁਤ ਜ਼ਿਆਦਾ ਬਦਲਾਵ ਤੁਸੀਂ ਆਪ ਦੇਖੋਗੇ। ਕੁਝ ਵੀ ਮਾੜਾ ਤੁਹਾਡੇ ਦਿਮਾਗ ਦੇ ਵਿੱਚ ਆਉਣ ਤੋਂ ਪਹਿਲਾਂ, ਤੁਹਾਡੇ ਸੋਚਣ ਤੋਂ ਪਹਿਲਾਂ ਤੁਸੀਂ ਉਸ ਦੇ ਰਿਜ਼ਲਟ ਦੇ ਬਾਰੇ ਸੋਚੋਗੇ ਤੇ ਤੁਸੀਂ ਆਪਣੇ ਆਪ ਹੀ ਗਲਤ ਕੰਮ ਕਰਨ ਤੋਂ ਹਟ ਜਾਓਗੇ ਕਿ ਇਸ ਕੰਮ ਦਾ ਸਾਡੀ ਜ਼ਿੰਦਗੀ ਤੇ ਕੀ ਪ੍ਰਭਾਵ ਪੈਂਦਾ ਹੈ ਤੇ ਉਹ ਮਾੜਾ ਕੰਮ ਤੁਸੀਂ ਕਦੇ ਨਹੀਂ ਕਰੋਗੇ। ਤਾਂ ਇਸ ਦੇ ਲਈ ਕਹਿ ਰਹੇ ਹਾਂ ਕਿ sukhmani sahib ਜੀ ਦੀ ਬਾਣੀ ਪੜ੍ਹਨ ਦੇ ਨਾਲ ਜ਼ਿੰਦਗੀ ਬਦਲ ਜਾਂਦੀ ਹੈ, ਸਾਡੀ ਕਿਸਮਤ ਚਮਕ ਜਾਂਦੀ ਹੈ। ਅਸੀਂ ਲੱਖਾਂ ਕਰੋੜਾਂ ਦੇ ਵਿੱਚ ਖੇਡਦੇ ਹਾਂ ਕਿਉਂਕਿ ਸ੍ਰੀ sukhmani sahib ਜੀ ਦੀ ਬਾਣੀ ਸੁੱਖਾਂ ਦੀ ਮਣੀ ਹੈ ਤੇ ਜੋ ਵੀ ਇਸ ਦਾ ਜਾਪ ਕਰਦਾ ਹੈ ਉਸ ਦੇ ਦੁੱਖ, ਰੋਗ, ਕਸ਼ਟ ਕੱਟੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।